ਬੀਜ ਨੂੰ ਸੋਧਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ। ਅੱਧੇ ਤੋਂ ਜ਼ਿਆਦੀਆਂ ਬਿਮਾਰੀਆਂ ਬੀਜ ਨੂੰ ਸੋਧਣ ਵੇਲੇ ਹੀ ਹਟ ਜਾਂਦੀਆਂ ਨੇ ਤੇ ਕਿਸੇ ਵੀ ਚੀਜ਼ ਦਾ 100% ਇਲਾਜ ਕਦੀ ਵੀ ਮੁਮਕਿਨ ਨਹੀਂ ਹੁੰਦਾ। ਇਹ ਸਿਰਫ ਜਿਹੜੇ ਆਪਣੇ ਜਿਹੜੀ ਪ੍ਰੈਕਟਿਸ ਹੈ, ਜਿਸ ਨੂੰ ਫੋਲੋ ਕਰੀਏ ਤਾਂ ਸਾਡੇ ਖੇਤਾਂ ਦੇ ਵਿੱਚ ਆਉਣ ਵਾਲੀਆਂ ਬਿਮਾਰੀਆਂ ਬਹੁਤ ਹੱਦ ਤੱਕ ਘਟ ਜਾਂਦੀਆਂ ਨੇ। ਮੈਂ ਝੋਨੇ ਦੀ ਪਨੀਰੀ ਜਾਂ ਬਾਸਮਤੀ ਦੀ ਪਨੀਰੀ ਬੀਜਣ ਤੋਂ ਸਭ ਤੋਂ ਪਹਿਲਾ ਕੰਮ ਹੁੰਦਾ ਹੈ ਜੀ ਬੀਜ ਨੂੰ ਟਰੀਟ ਕਰਨਾ, ਬੀਜ ਨੂੰ ਸੋਧਣਾ, ਬੀਜ ਨੂੰ ਦਵਾਈ ਲਾਉਣੀ। ਹਾਲਾਂਕਿ ਇੱਧਰ ਤੁਸੀਂ ਦੇਖੋ, ਹਾਲਾਂਕਿ ਬੀਜ ਸਾਡੇ ਕੋਲ ਪਹਿਲਾਂ ਹੀ ਦਵਾਈ ਲੱਗੀ ਵਾਲੇ ਆ ਰਹੇ ਨੇ, ਬਿਲਕੁਲ ਦਵਾਈਆਂ ਇਹਨਾਂ ਬੀਜਾਂ ਨੂੰ ਲੱਗੀਆਂ, ਪਰ ਆਪਾਂ ਆਪਣੀ ਤਸੱਲੀ ਫੇਰ ਕਰਨੀ ਹੈ ਜੀ। ਦਵਾਈ ਆਪਾਂ ਦੁਬਾਰਾ ਲਾਉਣੀ ਲਾਉਣੀ ਹੈ ਤੇ ਪੂਰੀ ਕੰਪਲੀਟ ਵੀਡੀਓ ਤੁਹਾਡੇ ਕੋਲ ਆ ਜਾਊਗੀ। ਵੀਡੀਓ ਪੂਰਾ ਦੇਖਿਓ, ਸ਼ੇਅਰ ਜ਼ਰੂਰ ਕਰਿਓ, ਚਾਹੇ ਬਾਸਮਤੀ ਬੀਜ ਰਹੇ ਹੋ ਤੇ ਚਾਹੇ ਤੁਸੀਂ ਕੋਈ ਪਰਮਲ ਵੈਰਾਈਟੀ ਬੀਜ ਰਹੇ ਹੋ। ਦੇਖੋ ਜੀ, 60 ਕਿਲੋ ਬੀਜ ਅੱਜ ਬੀਜਾਂਗੇ, 10 60 ਕਿਲੋ ਇਹ ਤੇ ਉਧਰ ਇਹ 1509 ਆ ਜੀ, ਉਧਰੋਂ 1692 ਆ ਜੀ। ਤੇ 1509 ਅੱਗੇ ਆਪਾਂ 1 ਕੁਇੰਟਲ 20 ਕਿਲੋ ਬੀਜ ਬੀਜ ਦਿੱਤਾ ਹੈ ਨਾ, 180 ਕਿਲੋ ਹੋ ਜਾਊਗਾ ਤੇ ਕੁਝ ਬੀਜ ਆਪਾਂ ਹਲੇ ਹੋਰ ਬੀਜਾਂਗੇ। ਤੇ ਦਵਾਈ ਲੱਗੀ ਵਾਲਾ ਬੀਜ ਆ, ਪਰ ਆਪਾਂ ਆਪਣੀ ਤਸੱਲੀ ਫੇਰ ਕਰਨੀ ਹੈ ਤਾਂ ਕਿ ਝੰਡਾ ਰੋਗ ਨਾ ਆਵੇ ਜਾਂ ਬੂਟੇ ਆਪਣੇ ਖਰਾਬ ਨਾ ਹੋਣ, ਵਾਇਰਸ ਨਾ ਆਵੇ। ਤਾਂ ਕਿਹੜੇ ਕਿਹੜੇ ਤਰੀਕੇ ਨਾਲ ਇਹਨੂੰ ਟਰੀਟਮੈਂਟ ਇਹਦਾ ਕਰਨਾ ਹੈ, ਉਹ ਸਾਰੀ ਵੀਡੀਓ ਅੱਗੇ ਦੇਖਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਕੁਝ ਕੁ ਟੈਕਨੀਕਲ ਜਿਹੜੇ ਆਪਣੇ ਬਾਸਮਤੀ ਦੀ ਖੇਤੀ ਵਿੱਚ ਬੈਨ ਨੇ। ਬਾਸਮਤੀ ਜਿਹ 'ਚ ਆਪਣੇ ਕੋਲ 1509, 1847, 11 21, 1692, 17 18 ਜਾਂ ਹੋਰ ਵੀ ਬਾਸਮਤੀ ਦੀਆਂ ਕਈ ਕਿਸਮਾਂ ਆਉਂਦੀਆਂ, ਉਹਨਾਂ ਦੇ ਵਿੱਚ ਆਪਾਂ ਕਾਰਬਨਡਾਜ਼ਮ ਦੀ ਵਰਤੋਂ ਜਿਹੜੀ ਨਹੀਂ ਕਰ ਸਕਦੇ। ਤੇ ਉਹਦੇ ਲਈ ਫਿਰ ਆਪਾਂ ਨੂੰ ਕਿਹੜੇ-ਕਿਹੜੇ ਵਿਕਲਪ ਆਪਣੇ ਕੋਲ ਬਚਦੇ ਨੇ, ਉਹਨਾਂ ਦੇ ਬਾਰੇ ਗੱਲਬਾਤ ਕਰਾਂਗੇ। ਅਸੀਂ ਜਿਹੜਾ ਇੱਥੇ ਫਾਰਮੂਲਾ ਵਰਤ ਰਹੇ ਹਾਂ ਜੀ, ਅਸੀਂ ਟ੍ਰਾਈਕੋਡਰਮਾ ਹਰਜੇਨੀਅਮ ਵਰਤ ਰਹੇ ਹਾਂ ਜੀ, ਹੈ ਨਾ। 10 ਗ੍ਰਾਮ ਅਸੀਂ ਪਾਵਾਂਗੇ 1 ਕਿਲੋ ਬੀਜ ਦੇ ਪਿੱਛੇ, 10 ml, sorry, 10 ml 1 kilo ਬੀਜ ਦੇ ਪਿੱਛੇ ਜਦੋਂ ਬੀਜ ਨੂੰ ਭਿਉਣਾ ਹੈ, ਹਨਾ। ਇੱਧਰ ਦੇਖੋ ਡਰਮਾਂ 'ਚ ਪਾਣੀ ਪਿਆ, ਇਹਨਾਂ ਦੋਵਾਂ ਡਰਮਾਂ 'ਚ ਆਪਾਂ ਬੀਜ ਨੂੰ ਭਿਉਵਾਂਗੇ ਤਾਂ ਇਹਦੇ ਬੀਜ ਦੇ ਵਿੱਚ ਹੀ ਅਸੀਂ ਇਸ ਨੂੰ ਟ੍ਰਾਈਕੋਡਰਮਾ ਹਰਜੇਨੀਅਮ ਨੂੰ ਘੋਲ ਦੇਣਾ ਹੈ ਜੀ। 10 ਗ੍ਰਾਮ ਕਿਲੋ ਬੀਜ ਦੇ ਪਿੱਛੇ। ਜੇ ਮੰਨ ਲਓ ਇੱਕ ਡਰਮ 'ਚ ਅਸੀਂ 60 ਕਿਲੋ ਬੀਜ ਪਾ ਰਹੇ ਹਾਂ ਤਾਂ ਉਹਦੇ ਹਿਸਾਬ ਦੇ ਨਾਲ ਅਸੀਂ ਇਹਦੀ ਡੋਜ਼ ਬਣਾ ਕੇ ਪਾ ਦੇਣੀ ਹੈ। ਨੰਬਰ 2 ਤੇ ਆਪਣੇ ਕੋਲ ਵਿਕਲਪ ਬਚਦਾ ਹੈ ਜੀ ਕੈਮੀਕਲ ਵਾਲਾ। ਕੈਮੀਕਲ ਦੇ ਵਿੱਚ ਬਾਸਮਤੀ ਵਾਲੀਆਂ ਵੈਰਾਈਟੀਆਂ ਦੇ ਵਿੱਚ ਥਾਇਓਫਨਟ ਮਿਥਾਈਲ, ਜਿਹਨੂੰ ਆਪਾਂ ਮਾਰਕੀਟ 'ਚ ਰੋਕੋ ਦਵਾਈ ਦੇ ਨਾਂ ਤੇ ਟੈਕਨੀਕਲ ਇਹ ਮਿਲ ਜਾਂਦਾ ਤੁਹਾਨੂੰ। ਥਾਇਓਫਨਟ ਮਿਥਾਈਲ ਦੀ ਵਰਤੋਂ ਕੁਝ ਕਿਸਾਨ ਵੀਰ ਕਰਦੇ ਨੇ, ਹਾਲਾਂਕਿ ਇਹਦੀ ਰਿਕਮੈਂਡੇਸ਼ਨ ਕਿਤੇ ਨਹੀਂ ਹੈਗੀ, ਪਰ ਇਹ ਬਾਸਮਤੀ 'ਚ ਬੈਨ ਵੀ ਨਹੀਂ ਹੈਗੀ। ਮਤਲਬ ਉਹ ਇਹਦੀ ਵਰਤੋਂ ਕਿਤੇ ਨਾ ਕਿਤੇ ਕੀਤੀ ਜਾ ਸਕਦੀ ਆ। ਦੋ ਤਰੀਕੇ ਨਾਲ ਇਹਦੀ ਵਰਤੋਂ ਕੀਤੀ ਜਾ ਸਕਦੀ ਆ। ਸਭ ਤੋਂ ਪਹਿਲਾਂ ਆਪਾਂ ਹਰਜੇਨੀ ਵਾਲਾ ਕੰਪਲੀਟ ਜੇ ਕਰ ਦਈਏ ਤੇ ਇਹਨੂੰ ਜੇ ਆਪਾਂ ਵਰਤਣਾ ਹੈ ਤਾਂ 10 ml ਜਿਹੜਾ 1 ਲੀਟਰ ਪਾਣੀ 'ਚ ਆਪਾਂ ਵਰਤ ਸਕਦੇ ਹਾਂ ਜੀ। ਟ੍ਰਾਈਕੋਡਰਮਾ ਵਿਰਡੀ ਵੀ ਤੁਸੀਂ ਪਾ ਸਕਦੇ ਹੋ, ਉਹ ਵੀ 10 ਗ੍ਰਾਮ ਲੈਣਾ ਜੀ 1 ਲੀਟਰ ਪਾਣੀ ਦੇ ਹਿਸਾਬ ਨਾਲ। ਤੇ ਜੇ ਤੁਸੀਂ ਇਹਦੀ ਵਰਤੋਂ ਕਰਨੀ ਹੈ ਤਾਂ ਇਹਦੇ ਨਾਲ ਤੁਹਾਨੂੰ ਖੇਤ ਦੇ ਵਿੱਚ ਵੀ ਇਹਦਾ ਛੱਟਾ ਦੇਣਾ ਪਊਗਾ। ਪ੍ਰਤੀ ਕਨਾਲ ਜੇ ਤੁਸੀਂ ਲੀਕੁਇਡ ਲੈ ਰਹੇ ਹੋ ਤਾਂ 250 ml, ਜੇ ਪਾਊਡਰ ਲੈ ਰਹੇ ਹੋ ਤਾਂ ਅੱਧਾ ਕਿਲੋ ਤੋਂ 1 ਕਿਲੋ ਪ੍ਰਤੀ ਕਨਾਲ 'ਚ, ਨਾਲ ਹੀ ਛੱਟਾ ਵੀ ਦੇ ਦੇਣਾ ਹੈ ਜੀ ਬੀਜ ਨੂੰ ਲਾਉਣ ਤੋਂ ਬਾਅਦ। ਬੀਜ ਨੂੰ ਜਦੋਂ ਭਿਉਣਾ ਤੁਸੀਂ ਦਵਾਈ ਲਾ ਕੇ ਭਿਉਂ ਦੇਣਾ, ਭਾਵੇਂ ਕੈਮੀਕਲ ਵਾਲਾ ਭਿਉਂ ਕਰ ਰਹੇ ਹੋ, ਭਾਵੇਂ ਤੁਸੀਂ ਆਰਗੈਨਿਕ ਵਾਲਾ ਕਰ ਰਹੇ ਹੋ। ਦਵਾਈ ਬੀਜ ਨੂੰ ਪਾਣੀ 'ਚ ਜਦੋਂ ਬੀਜ ਨੂੰ ਭਿਉਣਾ ਉਸੇ ਵੇਲੇ ਲਾ ਦੇਣੀ ਹੈ ਜੀ। ਹੁਣ ਥਾਇਓਫਨਟ ਮਿਥਾਈਲ ਵਾਲੇ ਟੌਪਿਕ ਤੇ ਆਉਂਦੇ ਆ ਜੀ। ਬਾਸਮਤੀ ਵਾਲੀਆਂ ਵੈਰਾਈਟੀਆਂ 'ਚ ਕੁਝ ਵੈਰਾਈਟੀਆਂ ਨੂੰ ਕੁਝ ਮਿੱਤਰ ਬੇਲੀ ਇਹ ਪ੍ਰੈਕਟਿਸ ਕਰਦੇ ਨੇ, ਉਹ ਲਾ ਸਕਦੇ ਨੇ। ਉਹਦੇ ਲਈ ਤੁਸੀਂ 1 ਗ੍ਰਾਮ 1 ਕਿਲੋ ਬੀਜ ਲਈ ਦਵਾਈ ਲੈ ਸਕਦੇ ਹੋ।
ਪਾਣੀ ਦੇ ਵਿੱਚ ਘੋਲਣ ਵੇਲੇ ਵੀ ਦਵਾਈ ਨੂੰ ਪਾ ਸਕਦੇ, ਜਾਂ ਜਦੋਂ ਪਾਣੀ ਚੋਂ ਬਾਹਰ ਬੀਜ ਕੱਢਣਾ ਉਸ ਵੇਲੇ ਜਦੋਂ ਬੀਜ ਨੂੰ ਥੋੜ੍ਹਾ ਜਿਹਾ ਹਲਕੀ ਜਿਹੀ ਨਮੀ ਹੁੰਦੀ ਹੈ, ਉੱਪਰ ਪਾਊਡਰ ਛਿੜਕ ਕੇ ਤੇ ਚੰਗੀ ਤਰ੍ਹਾਂ ਮਿਕਸ ਵੀ ਕਰ ਸਕਦੇ ਹੋ। ਤੇ ਤੁਸੀਂ ਉਹਦਾ ਜੇ ਇਹਨਾਂ ਖੇਤਾਂ 'ਚ ਸਮੱਸਿਆ ਜ਼ਿਆਦਾ ਆਉਂਦੀ ਹੈ, ਉਹਨਾਂ 'ਚ 250 ਗ੍ਰਾਮ ਪ੍ਰਤੀ ਕਨਾਲ ਦਾ ਛੱਟਾ ਵੀ ਥਾਇਓਫਨੇਟ ਮਿਥਾਈਲ ਰੋਕੋ ਦਵਾਈ ਦਾ ਦੇ ਸਕਦੇ ਹੋ, ਝੰਡੇ ਰੋਗ ਤੋਂ ਬਚਾਅ ਲਈ, ਲੰਬੇ ਬੂਟਿਆਂ ਤੋਂ ਬਚਾਅ ਲਈ, ਜਿਹੜੇ ਜੜ੍ਹ 'ਚ ਪੈਣ ਵਾਲੇ ਰੋਗਾਂ ਤੋਂ ਬਚਾਅ ਲਈ। ਹੁਣ ਆਪਾਂ ਗੱਲ ਕਰਦੇ ਹਾਂ ਜੀ ਪਰਮਲ ਵੈਰਾਈਟੀਆਂ ਬਾਰੇ। ਪਰਮਲ ਵੈਰਾਈਟੀਆਂ ਲਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਜੀ, ਉਹਦੇ ਵੱਲੋਂ ਰਿਕਮੈਂਡਡ ਦਵਾਈ ਸਪ੍ਰਿੰਟ ਹੈ ਜੀ। ਉਹਨਾਂ ਦੀ ਕਾਫੀ ਲਿਟਰੇਚਰਾਂ ਦੇ ਵਿੱਚ ਵੀ ਦਵਾਈ ਰਿਕਮੈਂਡਡ ਆ ਗਈ ਹੈ। ਉਹਦੇ ਵਿੱਚ ਕਾਰਬਨਡਾਇਜ਼ਮ ਤੇ ਮੈਨਕੋਜਬ ਸਾਲਟ ਹੈ, ਜਿਹੜਾ ਆਮ ਆਪਣੇ 1263 ਦਵਾਈ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਹੜਾ ਸਾਲਟ ਉਹਦੇ ਵਿੱਚ ਹੁੰਦਾ ਉਹੀ ਸਾਲਟ ਹੈਗਾ ਜਿਹੜਾ ਸਪ੍ਰਿੰਟ ਦਵਾਈ ਦੇ ਵਿੱਚ ਹੈ, ਪਰ ਉਹਦੀ ਫਾਰਮੂਲੇਸ਼ਨ ਥੋੜ੍ਹੀ ਜਿਹੀ ਚੇਂਜ ਕੀਤੀ ਗਈ ਹੈ, ਉਹਦੇ ਵਿੱਚ ਉਹਦੀ ਫਾਰਮੂਲੇਸ਼ਨ ਥੋੜ੍ਹੀ ਜਿਹੀ ਅਪ ਕੀਤੀ ਗਈ ਹੈ ਜੀ। ਤਾਂ ਉਹਦੀ ਵੀ ਡੋਜ਼ ਆਪਾਂ 2 ਤੋਂ 3 ਗ੍ਰਾਮ 1 ਲੀਟਰ ਪਾਣੀ 'ਚ ਲੈਣੀ ਹੈ। ਵਰਤੋਂ ਦਾ ਤਰੀਕਾ ਉਹਦਾ ਵੀ ਸੇਮ ਹੈ ਜੀ। ਇਹ ਤਰੀਕੇ ਡਰੰਮਾਂ ਦੇ ਵਿੱਚ ਹੀ ਜਦੋਂ ਆਪਾਂ ਤੁਸੀਂ ਬੀਜ ਨੂੰ ਭਿਉਣਾ, ਜਿਹੜੇ ਮਰਜ਼ੀ ਚੀਜ਼ 'ਚ ਬੀਜ ਨੂੰ ਭਿਉਂਗੇ ਤਾਂ ਉਹਦੇ ਵਿੱਚ ਹੀ ਤੁਸੀਂ ਨਾਲ ਹੀ ਉਹ ਦਵਾਈ ਜਿਹੜੀ ਆਪਣੀ ਪਾ ਦੇਣੀ ਹੈ। ਜਾਂ ਜਦੋਂ ਤੁਸੀਂ ਬੀਜ ਨੂੰ ਡਰਮ ਬਾਹਰ ਕੱਢਣਾ ਜੀ, ਬਿਜਾਈ ਤੋਂ ਕੁਝ ਸਮਾਂ ਪਹਿਲਾਂ ਹਲਕੀ ਜਿਹੀ ਛਾਂ ਦੇ ਵਿੱਚ ਰੱਖ ਕੇ ਉੱਤੇ ਪਾਊਡਰ ਦਾ ਛੱਟਾ ਦੇ ਕੇ ਦਵਾਈ ਦੇ ਦਾ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ ਖੇਤ 'ਚ ਛੱਟਾ ਦੇ ਦੇਣਾ। ਬੀਜ ਨੂੰ ਸੋਧਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ। ਅੱਧੇ ਤੋਂ ਜ਼ਿਆਦੀਆਂ ਬਿਮਾਰੀਆਂ ਬੀਜ ਨੂੰ ਸੋਧਣ ਵੇਲੇ ਹੀ ਹਟ ਜਾਂਦੀਆਂ ਨੇ ਤੇ ਕਿਸੇ ਵੀ ਚੀਜ਼ ਦਾ 100% ਇਲਾਜ ਕਦੀ ਵੀ ਮੁਮਕਿਨ ਨਹੀਂ ਹੁੰਦਾ। ਇਹ ਸਿਰਫ ਜਿਹੜੇ ਆਪਣੇ ਜਿਹੜੀ ਪ੍ਰੈਕਟਿਸ ਹੈ, ਜਿਸ ਨੂੰ ਫੋਲੋ ਕਰੀਏ ਤਾਂ ਸਾਡੇ ਖੇਤਾਂ ਦੇ ਵਿੱਚ ਆਉਣ ਵਾਲੀਆਂ ਬਿਮਾਰੀਆਂ ਬਹੁਤ ਹੱਦ ਤੱਕ ਘੱਟ ਜਾਂਦੀਆਂ ਨੇ। ਮੈਂ ਫਿਰ ਰਿਪੀਟ ਕਰ ਸਕਦਾ ਹਾਂ ਜੀ, ਕਰ ਦਿੰਦਾ ਇੱਕ ਵਾਰ, 1509 ਵਗੈਰਾ ਵੈਰਾਈਟੀਆਂ ਦੇ ਵਿੱਚ ਆਪਣੇ ਕੋਲ ਕਾਰਬਨਡਾਇਜ਼ਮ ਟੈਕਨੀਕਲ ਬੈਨ ਹੈ। ਕੋਸ਼ਿਸ਼ ਇਹ ਕੀਤੀ ਜਾਵੇ ਕਿ ਆਪਾਂ ਕਾਰਬਨਡਾਇਜ਼ਮ ਟੈਕਨੀਕਲ ਜਿਹੜੀ ਦਵਾਈ ਦੇ ਵਿੱਚ ਆਉਂਦਾ ਉਹਦੀ ਵਰਤੋਂ ਨਾ ਕਰੀਏ ਤਾਂ ਜ਼ਿਆਦਾ ਵਧੀਆ ਰਹੂਗਾ ਜੀ। ਆਪਾਂ ਇਸ ਵੇਲੇ ਟ੍ਰਾਈਕੋਡਰਮਾ ਹਰਜੇਨੀਅਮ ਲੈ ਰਹੇ ਹਾਂ ਜੀ ਤੇ ਉਹਨੂੰ ਪਾਣੀ 'ਚ ਵੀ ਦਵਾਈ ਪਾਣੀ 'ਚ ਵੀ ਨਾਲ ਹੀ ਪਾਵਾਂਗੇ ਤੇ ਨਾਲ ਹੀ ਆਪਾਂ ਖੇਤ 'ਚ ਵੀ ਛੱਟਾ ਦੇਵਾਂਗੇ। ਥਾਇਓਫਨੇਟ ਮਿਥਾਈਲ ਸਾਲਟ ਆਉਂਦਾ, ਉਹਨੂੰ ਵੀ ਸੇਮ ਤਰੀਕੇ ਨਾਲ ਵਰਤੋਂ ਕਰ ਸਕਦੇ ਹੋ। ਤੇ ਜਿਹੜੀ ਆਪਣੀ ਸਪ੍ਰਿੰਟ ਦਾ ਆਉਂਦੀ ਆ ਜਾਂ 1263 ਆਉਂਦੀ ਆ, ਜੇ ਪਰਮਲ ਵਾਲੀਆਂ ਵੈਰਾਈਟੀਆਂ ਲਾ ਰਹੇ ਹੋ ਤਾਂ ਉੱਥੇ ਤੁਸੀਂ ਉਸ ਨਾਲ ਦਾ ਸੀਡ ਟਰੀਟਮੈਂਟ ਕਰ ਸਕਦੇ ਹੋ। ਜਿਨ੍ਹਾਂ ਨੂੰ ਬੈਕਟੀਰੀਅਲ ਬਿਮਾਰੀਆਂ ਆਉਂਦੀਆਂ ਹੈ ਤੇ ਉਹ ਆਪਣੇ ਜਿਹੜੇ ਛੋਟੇ ਜਿਹੇ ਟੀਕੇ ਆਉਂਦੇ ਜੀ ਸਟੈਪਟੋਮਾਈਸਿਨ ਦੇ, ਜਾਂ ਮੈਂ ਉਹਦੇ ਸਕਰੀਨ 'ਤੇ ਉਹਦੇ ਟੈਕਨੀਕਲ ਨਾਮ ਪਾ ਦੂੰਗਾ, ਜਿੰਨੀਆਂ ਵੀ ਤਰ੍ਹਾਂ ਦੇ ਟੀਕੇ ਆਉਂਦੇ ਉਹਨਾਂ 'ਚੋਂ ਵੀ ਕਿਸੇ ਨਾ ਕਿਸੇ ਜਿਹੜੇ ਐਂਟੀ ਬੈਕਟੀਰੀਅਲ ਪ੍ਰੋਪਰਟੀ ਜਿਹਦੇ ਵਿੱਚ ਆਉਣ ਉਹਦੀ ਵਰਤੋਂ ਤੁਸੀਂ ਨਾਲ ਕਰ ਸਕਦੇ ਹੋ। ਉਹ ਤੁਸੀਂ ਪਾਣੀ ਦੇ ਵਿੱਚ ਘੋਲ ਸਕਦੇ ਹੋ, ਪਾਣੀ ਦੇ ਵਿੱਚ ਘੋਲ ਕੇ ਤੁਸੀਂ ਬੀਜ ਨੂੰ ਭਿਉਂ ਦਿਓ ਤੇ ਤੁਹਾਡੇ ਬੀਜ ਆ ਜਿਹੜੇ ਉਹਦੇ ਆਉਣ ਵਾਲੀਆਂ ਫੰਗਸ ਵਾਲੀਆਂ ਜਾਂ ਬੈਕਟੀਰੀਅਲ ਬਿਮਾਰੀਆਂ ਤੋਂ ਕਾਫੀ ਹੱਦ ਤੱਕ ਸਹਿਣਸ਼ੀਲਤਾ ਜਿਹੜੀ ਪੈਦਾ ਹੋ ਜਾਂਦੀ ਹੈ। ਬੀਜ ਨੂੰ ਸੋਧੇ ਤੋਂ ਬਿਨਾਂ ਨਹੀਂ ਬੀਜਣਾ। ਜੇ ਕਿਸੇ ਚੀਜ਼ ਦੀ ਸਮਝ ਨਾ ਆਵੇ ਤਾਂ ਕਮੈਂਟਾਂ 'ਚ ਪੁੱਛ ਸਕਦੇ ਹੋ, ਮੈਂ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਜ਼ਰੂਰ ਕਰੂੰਗਾ। ਵੀਡੀਓ ਕੀਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।